ਜਿਹੜੇ ਲੋਕਾਂ ਦੇ ਢੂਹੀ, ਬੈਕ ਦੇ ਵਿੱਚ, ਲੱਕ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ, ਕੋਈ ਕੰਮ ਨਹੀਂ ਕਰਿਆ ਜਾਂਦਾ, ਰਾਤ ਨੂੰ ਵਧੀਆ ਨੀਂਦ ਨਹੀਂ ਆਉਂਦੀ, ਹੇਠਾਂ ਝੁਕਣ ਵੇਲੇ ਲੱਕ ਦੇ ਵਿੱਚ, ਢੂਹੀ ਦੇ ਵਿੱਚ ਦਰਦ ਹੁੰਦਾ ਹੈ, ਬਹੁਤ ਔਰਤਾਂ ਤੇ ਮਰਦ ਇਸ ਦਰਦ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ, ਉਹਨਾਂ ਦਾ ਜਿਹੜਾ ਢੂਹੀ, ਬੈਕ ਦਾ, ਲੱਕ ਦਾ ਦਰਦ ਹੈ, ਰਾਤੋਂ ਰਾਤ ਖਤਮ ਹੋ ਜਾਊਗਾ। ਕਰਨਾ ਕੀ ਹੈ ਜੀ? ਪੂਰੀ ਵੀਡੀਓ ਐਂਡ ਤੱਕ ਦੇਖ ਲਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤਾਂ ਕਿ ਜਿਹੜੀਆਂ ਔਰਤਾਂ ਤੇ ਮਰਦ ਇਹ ਦਰਦ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ, ਉਹਨਾਂ ਦਾ ਦਰਦ ਜੜੋਂ ਖਤਮ ਹੋਵੇ। ਆਪਾਂ ਨੂੰ ਜੀ ਜੈਫਲ ਚਾਹੀਦੇ ਨੇ। ਚਾਰ ਪੰਜ ਜੈਫਲ ਲੈ ਕੇ ਇਹਨਾਂ ਦਾ ਕੱਦੂਕਸ ਕਰ ਲਿਓ ਬਿਲਕੁਲ ਬਰੀਕ। ਇਸ ਤੋਂ ਬਾਅਦ 200 ਗ੍ਰਾਮ ਤੁਸੀਂ ਕਿਸੇ ਕੜਾਹੀ 'ਚ, ਭਾਂਡੇ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਓ। ਇਸ ਤੋਂ ਬਾਅਦ ਆਹ ਸਰ੍ਹੋਂ ਦਾ ਤੇਲ ਜਦੋਂ ਗਰਮ ਹੋ ਜੇ, ਜਿਹੜਾ ਆਪਣਾ ਜੈਫਲ ਆਪਾਂ ਗ੍ਰਾਈਂਡ ਕੀਤਾ ਹੈ, ਠੀਕ ਹੈ, ਕੱਦੂਕਸ ਕੀਤਾ, ਇਹਨੂੰ ਇਹਦੇ ਵਿੱਚ ਸਿੱਟ ਦਿਓ ਤੇ ਚੰਗੇ ਤਰੀਕੇ ਨਾਲ ਇਹਨੂੰ ਭੁੰਨ ਲਓ, ਪਕਾ ਲਓ। ਜਦੋਂ ਤੁਹਾਡੇ ਤੇਲ ਦਾ ਜਿਹੜਾ ਕਲਰ ਹੈ ਚੇਂਜ ਹੋ ਜਾਏ, ਇਸ ਤੋਂ ਬਾਅਦ ਗੈਸ ਚੁੱਲ੍ਹੇ ਨੂੰ ਬੰਦ ਕਰਕੇ ਇਸ ਤੇਲ ਨੂੰ ਛਾਣ ਕੇ ਤੁਸੀਂ, ਠੀਕ ਹੈ, ਕਿਸੇ ਭਾਂਡੇ ਦੇ ਵਿੱਚ ਕੱਢ ਲਓ। ਤੇ ਜਦੋਂ ਤੁਸੀਂ ਰਾਤ ਨੂੰ ਸੌਣਾ, ਸਾਰੇ ਕੰਮ ਧੰਦੇ ਕਰਕੇ ਢੂਹੀ ਦੇ ਵਿੱਚ, ਬੈਕ ਦੇ ਵਿੱਚ, ਲੱਕ ਦੇ ਉੱਤੇ ਚੰਗੇ ਤਰੀਕੇ ਨਾਲ ਇਹਦੀ ਮਾਲਿਸ਼ ਕਰ ਲਓ। ਰਾਤੋਂ ਰਾਤ ਜਿੰਨਾ ਵੀ ਤੁਹਾਡਾ ਦਰਦ ਹੈ ਬਿਲਕੁਲ ਜੜੋਂ ਖਤਮ ਹੋ ਜੂ। ਗੋਡਿਆਂ ਦੇ ਉੱਤੇ ਵੀ ਤੁਸੀਂ ਇਹ ਅਪਲਾਈ ਕਰ ਸਕਦੇ ਹੋ।